ਫਰੀਦਕੋਟ ਪੁਲਿਸ ਨੂੰ ਇਸ ਵਕਤ ਹੋਰ ਜ਼ਿਆਦਾ ਹਾਈਟੈਕ ਕੀਤਾ ਜਾ ਰਿਹਾ ਹੈ। ਵੇਖ ਸਕਦੇ ਹੋ, ਨਵੇਂ ਸਾਲ ਦੇ ਮੌਕੇ ਤੇ ਕਾਫੀ ਜ਼ਿਆਦਾ ਸਾਮਾਨ ਜਿਹੜਾ ਹੈਗਾ ਹੈ, ਵੱਖ-ਵੱਖ ਥਾਣਿਆਂ ਨੂੰ ਇਸ਼ੂ ਕੀਤਾ ਜਾ ਰਿਹਾ। ਤਾਂ ਇਸ ਦੇ ਅ, ਜਿਹੜੀ ਗੱਲ ਕੀਤੀ ਜਾਵੇ ਤਾਂ ਇਸ਼ੂ ਕਰਨ ਤੋਂ ਬਾਅਦ ਥਾਣਿਆਂ ਨੂੰ ਵੰਡਿਆ ਜਾਣਾ ਹੈ। ਸਕੈਨਰ, ਫਿਗ ਫਿੰਗਰ ਪ੍ਰਿੰਟਰ ਜਿਹੜੇ ਨੇ ਉਹ ਨੇ, ਮੋਬਾਈਲ ਫੋਨ ਦਿੱਤੇ ਜਾ ਰਹੇ ਨੇ, ਕਿਊ ਆਰ ਜਿਹੜੇ ਬਾਰਕੋਡ ਰੀਡਰ ਹੁੰਦੇ ਨੇ ਉਹ ਦਿੱਤੇ ਜਾ ਰਹੇ ਨੇ।
ਇਹ 'ਚ ਮੈਂ ਦਿਲੋਂ ਧੰਨਵਾਦ ਕਰਾਂਗੀ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਰ ਦਾ, ਜਿਨ੍ਹਾਂ ਨੇ ਪੁਲਿਸ ਦੀ ਜਿਹੜੀ ਜ਼ਰੂਰਤਾਂ ਹੈਗੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਨੈਕਸਟ ਸਟੈਪ ਚੱਕਦੇ ਹੋਏ ਸਾਰੇ ਹੀ ਥਾਣਿਆਂ ਨੂੰ ਮਲਟੀਪਲ ਕੰਪਿਊਟਰਸ, ਪ੍ਰਿੰਟਰਸ ਔਰ ਲੈਪਟਾਪਸ ਔਰ ਮੋਬਾਈਲ ਫੋਨਸ ਵੀ ਪ੍ਰੋਵਾਈਡ ਕੀਤੇ ਨੇ।
ਫਰੀਦਕੋਟ ਪੁਲਿਸ ਨੂੰ ਇਸ ਵਕਤ ਹੋਰ ਜ਼ਿਆਦਾ ਹਾਈਟੈਕ ਕੀਤਾ ਜਾ ਰਿਹਾ ਹੈ। ਵੇਖ ਸਕਦੇ ਹੋ, ਨਵੇਂ ਸਾਲ ਦੇ ਮੌਕੇ ਤੇ ਕਾਫੀ ਜ਼ਿਆਦਾ ਸਾਮਾਨ ਜਿਹੜਾ ਹੈਗਾ ਹੈ, ਵੱਖ-ਵੱਖ ਥਾਣਿਆਂ ਨੂੰ ਇਸ਼ੂ ਕੀਤਾ ਜਾ ਰਿਹਾ। ਤਾਂ ਇਸ ਦੇ ਅ, ਜਿਹੜੀ ਗੱਲ ਕੀਤੀ ਜਾਵੇ ਤਾਂ ਇਸ਼ੂ ਕਰਨ ਤੋਂ ਬਾਅਦ ਥਾਣਿਆਂ ਨੂੰ ਵੰਡਿਆ ਜਾਣਾ। ਇਹਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਲੈਪਟਾਪ ਨੇ, ਕੰਪਿਊਟਰ ਕੰਪਲੀਟ ਜਿਹੜੇ ਨੇ ਉਹ ਸੈੱਟ ਨੇ, ਮਲਟੀਪਲ ਫੰਕਸ਼ਨਲ ਜਿਹੜੇ ਪ੍ਰਿੰਟਰ ਨੇ ਉਹ ਨੇ, ਸਕੈਨਰ, ਫਿਗ ਫਿੰਗਰ ਪ੍ਰਿੰਟਰ ਜਿਹੜੇ ਨੇ ਉਹ ਨੇ, ਮੋਬਾਈਲ ਫੋਨ ਦਿੱਤੇ ਜਾ ਰਹੇ ਨੇ, ਕਿਊ ਆਰ ਜਿਹੜੇ ਬਾਰਕੋਡ ਰੀਡਰ ਹੁੰਦੇ ਨੇ ਉਹ ਦਿੱਤੇ ਜਾ ਰਹੇ ਨੇ, ਰੈੱਡ ਸਲੈਪ ਸਕੈਨਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਬਾਰਕੋਡ ਪ੍ਰਿੰਟਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਅਤੇ ਗੱਲ ਕੀਤੀ ਜਾਵੇ ਟੋਟਲ ਆਈਟਮਸ ਦੀਆਂ ਤਾਂ ਜਿਹੜੇ ਲੈਪਟਾਪ ਨੇ ਉਹ ਵਿਦ ਬੈਗ ਜਿਹੜੇ ਨੇ ਸੱਤ ਨੇ ਅਤੇ ਕੰਪਲੀਟ ਜਿਹੜੇ ਕੰਪਿਊਟਰ ਸੈੱਟ ਨੇ, ਡੈਸਕਟਾਪ ਟਾਈਪ ਜਿਹੜੇ ਹੁੰਦੇ ਨੇ, ਉਹਨਾਂ ਉਹਨਾਂ ਗਿਣਤੀ ਜਿਹੜੀ ਹੈਗੀ ਚੌਵੀ ਹੈਗੀ ਹੈ ਅਤੇ ਜਿਹੜੇ ਪ੍ਰਿੰਟਰ ਨੇ ਅਠਾਰਾਂ ਪ੍ਰਿੰਟਰ ਨੇ ਅਤੇ ਫੋਨ ਜਿਹੜੇ ਨੇ ਚੌਦਾਂ ਮੋਬਾਈਲ ਫੋਨ ਅਤੇ ਅੱਠ ਜਿਹੜੇ ਨੇ ਬਾਰਕੋਡ ਰੀਡਰ ਅਤੇ ਅ, ਜਿਹੜੇ ਰੈੱਡ ਸਲੈਪ ਸਕੈਨਰ ਨੇ ਅੱਠ ਉਹ ਨੇ ਅਤੇ ਜਿਹੜੇ ਸਕੈਨਰ ਫਿੰਗਰ ਪ੍ਰਿੰਟਰ ਨੇ ਪੈਂਤੀ ਨੇ, ਇਨਵਰਟਰ ਸੈੱਟ ਜਿਹੜੇ ਨੇ ਸੱਤ ਨੇ। ਤਾਂ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਵੱਖ-ਵੱਖ ਥਾਣਿਆਂ ਨੂੰ ਅੱਜ ਇੱਥੋਂ ਇਸ਼ੂ ਕੀਤੀ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਮਾਨ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ ਫਰੀਦਕੋਟ ਦਾ ਹੈਗਾ, ਇਸੇ ਤਰੀਕੇ ਨਾਲ ਸਦਰ ਦਾ ਹੈਗਾ, ਅ, ਸਾਦਕ ਦਾ ਹੈਗਾ, ਕੋਟਕਪੂਰੇ ਦਾ ਹੈਗਾ, ਸਦਰ ਕੋਟਕਪੂਰੇ ਦਾ ਹੈਗਾ, ਅ, ਜੈਤੋ ਦਾ ਹੈਗਾ, ਬਾਜੇਖਾਨੇ ਦਾ ਹੈਗਾ ਤੇ ਆਹ ਸਮਾਨ ਇਨਵਰਟਰ ਸੈੱਟ ਹੋ ਗਏ। ਨਿਚਲੇ ਪਾਸੇ ਗੱਲ ਕੀਤੀ ਜਾਵੇ ਤਾਂ ਇਨਵਰਟਰ ਸੈੱਟ ਨੇ। ਇਸ ਦੇ ਨਾਲ ਹੀ ਅ, ਹੋਰ ਗੱਲ ਕਰੀਏ ਆਪਾਂ ਤਾਂ ਜਿਹੜੇ ਅ, ਪੁਲਿਸ ਸਟੇਸ਼ਨ ਸਾਈਬਰ ਵਾਲਾ ਜਿਹੜਾ ਹੈਗਾ ਉਹਨਾਂ ਨੂੰ ਅੱਡ ਦਿੱਤਾ ਗਿਆ ਸਮਾਨ ਅਤੇ ਆਫਿਸ ਐਸਡੀ ਜੈਤੋ ਜਿਹੜਾ ਹੈਗਾ ਉਸ ਨੂੰ ਅੱਡ ਦਿੱਤਾ ਗਿਆ। ਇਸੇ ਤਰੀਕੇ ਨਾਲ ਐਲਈਡੀਜ਼ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਆ ਇਸ ਤਰੀਕੇ ਦੇ ਜਿਹੜੇ ਨੇ ਮੋਬਾਈਲ ਫੋਨਸ ਨੇ ਉਹ ਦਿੱਤੇ ਜਾ ਰਹੇ ਨੇ। ਆ ਮੋਬਾਈਲ ਫੋਨ ਨੇ ਜਿਹੜੇ ਇਸ ਵਕਤ ਇੱਥੇ ਦਿੱਤੇ ਜਾ ਰਹੇ ਨੇ। ਅਤੇ ਗੱਲ ਕੀਤੀ ਜਾਵੇ ਜਾਂ ਕਿਊ ਆਰ ਕੋਡ ਜਿਹੜਾ ਸਕੈਨ ਕਰਦੇ ਆ ਉਸ ਦਾ ਸਮਾਨ ਹੈ ਅਤੇ ਇਹਨਾਂ ਦੇ ਵਿੱਚ ਐਲਈਡੀਜ਼ ਨੇ ਅਤੇ ਇਹ ਬਾਜੇਖਾਨੇ ਸਮਾਨ ਹੈ। ਇਸ 'ਚ ਸੀ ਪੀ ਯੂ ਨੇ, ਲੈਪਟਾਪ ਨੇ। ਇਸ ਤਰੀਕੇ ਦੇ ਲੈਪਟਾਪ ਜਿਹੜੇ ਨੇ ਆ ਇਸ ਵਕਤ ਵੱਖ-ਵੱਖ ਥਾਣਿਆਂ ਨੂੰ ਦਿੱਤੇ ਜਾ ਰਹੇ ਨੇ। ਤਾਂ ਇਹ ਥਰਮਲ ਪ੍ਰਿੰਟਰ ਨੇ, ਯੂਪੀਐਸ ਵਗੈਰਾ ਸਾਰਾ ਸਮਾਨ ਜਿਹੜਾ ਹੈਗਾ ਇਸ ਵਕਤ ਇੱਥੇ ਦਿੱਤਾ ਜਾ ਰਿਹਾ। ਤਾਂ ਇਹ ਤਸਵੀਰ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਪੂਰਾ ਇੱਕ ਵੱਡਾ ਕਿਹਾ ਜਾਵੇ ਤਾਂ ਕੰਮ ਪੁਲਿਸ ਵੱਲੋਂ ਕੀਤਾ ਜਾ ਰਿਹਾ, ਜਿਸ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੇਖ ਸਕਦੇ ਹੋ ਲੈਪਟਾਪਸ ਨੇ ਅਤੇ ਹੋਰ ਸਾਰਾ ਸਮਾਨ ਜਿਹੜਾ ਹੈਗਾ, ਲੇਡੀਜ਼ ਵਗੈਰਾ ਜਿਹੜੀਆਂ ਨੇ ਉਹ ਤਮਾਮ ਇੱਥੇ ਇਸ ਵਕਤ ਵੱਖ-ਵੱਖ ਥਾਣਿਆਂ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਤਮਾਮ ਲੋਕ ਜਿਹੜੇ ਨੇ ਮੌਜੂਦ ਰਹੇ ਅਤੇ ਇਸ ਵਕਤ ਜ਼ਰੂਰੀ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਬਿਲਕੁਲ ਇਸ ਵਕਤ ਜਿਹੜਾ ਹੈਗਾ ਇਹਨਾਂ ਨੂੰ ਵੰਡੇ ਜਾਣਗੇ ਆ ਜਿਹੜਾ ਸਮਾਨ ਹੈਗਾ ਅਤੇ ਇਹ ਸ਼ੁਰੂਆਤ ਜਿਹੜੀ ਹੈਗੀ ਇਸ ਦੀ ਕੀਤੀ ਜਾ ਰਹੀ ਹੈ। ਤਾਂ ਤਮਾਮ ਪੁਲਿਸ ਟੀਮ ਜਿਹੜੀ ਹੈਗੀ ਇੱਥੇ ਮੌਜੂਦ ਦਿਖਾਈ ਦੇਵੇਗੀ ਅਤੇ ਇਸ ਵਕਤ ਜਿਹੜਾ ਪਹਿਲਾਂ ਗੱਲ ਕੀਤੀ ਜਾਵੇ ਤਾਂ ਇਸ ਵਕਤ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ, ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਜਿਹੜਾ ਸਮਾਨ ਜਿਹੜਾ ਹੈਗਾ ਉਹ ਇਸ ਵਕਤ ਇੱਥੇ ਵੰਡਿਆ ਜਾ ਰਿਹਾ। ਸਰ, ਕਿੰਨਾ ਕੁ ਲਾਭਦਾਇਕ ਹੋਵੇਗਾ ਜਿਹੜਾ ਸਮਾਨ ਦਿੱਤਾ?
ਅਸੀਂ ਥੈਂਕਫੁਲ ਹਾਂ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ 'ਚ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਿਹੜੀ ਪੁਲਿਸ ਆ ਉਹ ਮਾਡਰਨ ਹੋ ਗਈ ਹੈ ਔਰ ਨਵਾਂ ਕਾਨੂੰਨ ਜੋ ਜਿਵੇਂ ਸਰ ਨੇ ਦੱਸਿਆ ਕਿ ਬੀ ਐਨ ਐਸ ਨੂੰ ਲਾਗੂ ਕਰਨ ਦੇ ਲਈ ਜੋ ਚੀਜ਼ਾਂ ਪੁਲਿਸ ਦੇਖਦੀ ਆਈ ਸੀ, ਜਿਵੇਂ ਬੈਂਕਾਂ ਦੇ ਸੀ ਬਾਰਕੋਡ ਸੀ ਜਾਂ ਸਕੈਨਰ ਸੀ, ਉਹ ਸਾਰੀਆਂ ਐਜ਼ it is ਹੁਣ ਥਾਣਿਆਂ ਦੇ ਵਿੱਚ ਅਵੇਲੇਬਲ ਹੋ ਚੁੱਕੀਆਂ ਨੇ।
ਕਿਹਾ ਜਾ ਸਕਦਾ ਪੁਲਿਸ ਵੀ ਹੋਰ ਜ਼ਿਆਦਾ ਹਾਈਟੈਕ ਹੋ ਜਾਵੇਗੀ?
ਬਿਲਕੁਲ ਹਾਈਟੈਕ ਹੋ ਗਈ ਹੈ ਜੀ, ਫਰੀਦਕੋਟ ਪੁਲਿਸ ਹਾਈਟੈਕ ਹੋ ਚੁੱਕੀ ਹੈ, ਕਿਉਂਕਿ ਜੋ ਕੰਮ ਅਸੀਂ ਪਹਿਲਾਂ ਨੋਰਮਲ ਕਰਦੇ ਸੀ, ਹੱਥਾਂ ਨਾਲ ਲਗਾਉਂਦੇ ਸੀ, ਹੁਣ ਉਹ ਬਿਲਕੁਲ ਕੰਪਿਊਟਰਾਈਜ਼ਡ ਹੋ ਗਿਆ ਹੈਗਾ, ਮੈਨੂਅਲੀ ਨਹੀਂ।
ਇਹ ਬਹੁਤ ਵੱਡਾ ਬੈਨੀਫਿਟ ਮਿਲਣ ਵਾਲਾ ਪੁਲਿਸ।
ਬਿਲਕੁਲ, ਥਾਣ ਸਾਡੇ ਸਾਰੇ ਥਾਣੇ ਦੇ ਆਈਓਜ਼ ਨੂੰ ਔਰ ਮੁਨਸ਼ੀ ਸਟਾਫ ਨੂੰ ਬਿਲਕੁਲ ਉਹਦਾ ਬੈਨੀਫਿਟ ਹੋਵੇਗਾ, ਹਰੇਕ ਰਿਕਾਰਡ ਹੁਣ ਡਿਜੀਟਲ ਹੋ ਜਾਏਗਾ।
ਤਾਂ ਬਿਲਕੁਲ ਹਰ ਇੱਕ ਰਿਕਾਰਡ ਜਿਹੜਾ ਡਿਜੀਟਲ ਹੋ ਜਾਵੇਗਾ। ਤੇ ਗੱਲਬਾਤ ਕਰ ਲੈਂਦੇ ਹਾਂ, ਕਿੰਨਾ ਕੁ ਬੈਨੀਫਿਟ ਮੈਡਮ ਲੱਗਦਾ ਕਿ ਹੋਵੇਗਾ ਇਹ ਸਮਾਨ ਜਿਹੜਾ ਦਿੱਤਾ ਜਾ ਰਿਹਾ?
ਬੈਨੀਫਿਟ ਹੈ, ਬਹੁਤ ਬੈਨੀਫਿਟ ਹੈ। ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਦਾ, ਜਿਨ੍ਹਾਂ ਦੇ ਸਦਕੇ, ਜਿਨ੍ਹਾਂ ਦੀ ਹਿੰਮਤ ਨਾਲ ਇਹ ਸਾਰਾ ਕੁਝ, ਦੇਖੋ ਮੇਲਾ ਲੱਗਿਆ ਪਿਆ, ਮੇਲੇ ਦੀ ਤਰ੍ਹਾਂ ਮੇਲਾ ਹੀ ਆ, ਜਿੱਦਾਂ ਸਮਾਨ ਮੇਲੇ ਲੱਗਦੇ ਆ ਨਾ ਹੁੰਦਾ ਹੈ। ਇਹ ਵੀ ਵਧੀਆ ਅਨੁਸ਼ਾਸਨ, ਵਧੀਆ ਢੰਗ ਪ੍ਰਸ਼ਾਸਨ ਲਈ ਚਲਾਉਣ ਲਈ, ਵਧੀਆ ਕੰਮ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ ਇਹ ਸਮਾਨ ਦੀ ਬਹੁਤ ਲੋੜ ਹੈ।
ਲੱਗਦਾ ਪੁਲਿਸ ਹੋਰ ਜ਼ਿਆਦਾ ਹਾਈਟੈਕ ਹੋ ਜਾਊਗੀ, ਹੋਰ ਆਸਾਨੀ ਹੋ ਜਾਊ ਕੰਮ ਕਰਨ?
ਬਹੁਤ ਜ਼ਿਆਦਾ, ਜਿੱਦਾਂ ਕਿ ਜਿਹੜਾ ਜ਼ਮਾਨਾ ਹੈ ਇਹ ਟੈਕਨੀਕਲ ਦਾ ਜ਼ਮਾਨਾ ਹੈ, ਠੀਕ ਹੈ, ਵਿਗਿਆਨ ਦਾ, ਇਸੇ ਕਰਕੇ ਇਹ ਸਮਾਨ ਨਾਲ ਵਧੀਆ, ਹੋਰ ਵੀ ਵਧੀਆ ਫਰਕ ਪਊਗਾ।
ਤਾਂ ਬਿਲਕੁਲ ਹੋਰ ਜ਼ਿਆਦਾ ਫਰਕ ਪੈਣ ਵਾਲਾ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਪੁਲਿਸ ਇਸ ਵਕਤ ਕਾਫੀ ਜ਼ਿਆਦਾ ਹਾਈਟੈਕ ਰਹਿਣ ਵਾਲੀ ਹੈ ਅਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਪੁਲਿਸ ਜੋ ਦਫ਼ਤਰ ਹੈਗਾ ਐਸਐਸਪੀ ਆਫਿਸ ਜਿਹੜਾ ਫਰੀਦਕੋਟ ਦਾ, ਉਸ ਦੀਆਂ ਬਾਹਰ ਦੀਆਂ ਇਹ ਤਸਵੀਰਾਂ ਵੇਖ ਰਹੇ ਹੋ, ਜਿੱਥੇ ਕਿ ਅੱਜ ਇਹ ਪੂਰਾ ਸਮਾਨ ਜਿਹੜਾ ਹੈਗਾ ਇਸ ਦਾ ਵਿਤਰਨ ਕੀਤਾ ਜਾ ਰਿਹਾ, ਜਿਸ ਵਿੱਚ ਕਿ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਮੌਜੂਦ ਨੇ, ਤਮਾਮ ਇਕਵਿਪਮੈਂਟਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਪੁਲਿਸ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਜਿਹੜਾ ਅੱਜ ਦਾ ਇਹ ਜਿਹੜਾ ਸਮਾਨ ਵਿਤਰਨ ਕੀਤਾ ਜਾ ਰਿਹਾ ਹੈ ਇਹ ਰਹਿਣ ਵਾਲਾ ਹੈ। ਤਾਂ ਗੱਲਬਾਤ ਜਿਹੜੀ ਹੈਗੀ ਐਸਐਸਪੀ ਨਾਲ ਵੀ ਕਰਾਂਗੇ ਜੋ ਡਾਕਟਰ ਪ੍ਰਗਿਆ ਜੈਨ ਨੇ ਫਰੀਦਕੋਟ ਦੇ, ਕਿ ਕਿੰਨਾ ਕੁ ਸਮਾਨ ਹੈਗਾ, ਕਿੰਨੀ ਕੁ ਲਾਗਤ ਇਸ ਦੀ ਹੈਗੀ ਹੈ ਤੇ ਪੰਜਾਬ ਸਰਕਾਰ ਵੱਲੋਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਸ ਵਕਤ ਪੁਲਿਸ ਨੂੰ ਹੋਰ ਜ਼ਿਆਦਾ ਹਾਈ ਟੈਕ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਮਾਮ ਤਸਵੀਰਾਂ ਤੁਸੀਂ ਇਸ ਵਕਤ ਫਰੀਦਕੋਟ ਦੇ ਐਸਐਸਪੀ ਆਫਿਸ ਦੇ ਬਾਹਰੋਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਅ, ਵੇਖ ਸਕਦੇ ਹੋ ਪੂਰਾ ਪੁਲਿਸ ਡਿਪਾਰਟਮੈਂਟ ਜਿਹੜਾ ਹੈਗਾ, ਜਿਹੜੇ ਵੱਖ-ਵੱਖ ਅ, ਥਾਣਿਆਂ 'ਚ ਜਿਨ੍ਹਾਂ ਨੇ ਕੰਮ ਕਰਨਾ ਹੈਗਾ, ਉਹ ਤਮਾਮ ਲੋਕ ਮੌਜੂਦ ਨੇ। ਅ, ਤਾਂ ਉਹਨਾਂ ਦੇ ਵਿੱਚ ਇਸ ਵਕਤ ਖੁਸ਼ੀ ਵੀ ਜਿਹੜੀ ਹੈਗੀ ਇਸ ਗੱਲ ਦੀ ਪਾਈ ਜਾ ਰਹੀ। ਮੈਡਮ, ਕਿੰਨਾ ਕੁ ਫਰਕ ਪਵੇਗਾ ਪੁਲਿਸ ਨੂੰ ਇਸ ਚੀਜ਼ ਨਾਲ?
ਪੁਲਿਸ ਨੂੰ ਬਹੁਤ ਮਤਲਬ ਇਹਦਾ ਬੈਨੀਫਿਟ ਹੋਣ ਵਾਲਾ ਹੈ, ਕਿਉਂਕਿ ਅੱਜ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈਗਾ ਵੀ ਡਿਜੀਟਲ ਦਾ ਹੈਗਾ ਹੈ ਹੈ ਨਾ, ਅਤੇ ਕੁਛ ਪੇਪਰ ਵਰਕ ਜਿਵੇਂ ਘਟੂਗਾ ਅਤੇ ਬਹੁਤ ਹੀ ਮਤਲਬ ਇਹਨਾਂ ਚੀਜ਼ਾਂ ਦੀ ਥਾਣਿਆਂ ਨੂੰ ਬਹੁਤ ਜ਼ਿਆਦਾ ਹੀ ਲੋੜ ਹੈਗੀ ਆ।
ਲੱਗਦਾ ਵੀ ਪੁਲਿਸ ਹੋਰ ਜ਼ਿਆਦਾ ਹਾਈਟੈਕ ਹੋ ਜਾਊਗੀ?
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਮਤਲਬ ਐਡਵਾਂਸ ਹੋ ਜਾਏਗੀ।
ਬਿਲਕੁਲ, ਤਸਵੀਰ ਤੁਸੀਂ ਵੇਖੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਇਸ ਵਕਤ ਕੰਮ ਕੀਤਾ ਜਾ ਰਿਹਾ ਹੈ ਅਤੇ ਵੱਖ-ਵੱਖ ਅਧਿਕਾਰੀ ਜਿਹੜੇ ਨੇ, ਤਮਾਮ ਲੋਕ ਇੱਥੇ ਮੌਜੂਦ ਨੇ। ਅਤੇ ਇਸ ਵਕਤ ਦੀ ਇਹ ਤਸਵੀਰ ਜਿਹੜੀ ਹੈਗੀ ਹੈ ਤੁਸੀਂ ਫਰੀਦਕੋਟ ਤੋਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਇਹ ਸਮਾਨ ਜਿਹੜਾ ਹੈਗਾ ਇਹ ਦਿੱਤਾ ਜਾ ਰਿਹਾ। ਅਤੇ ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਐਸਐਸਪੀ ਫਰੀਦਕੋਟ ਨਾਲ ਕਿ ਕਿਸ ਤਰੀਕੇ ਦਾ ਜਿਹੜਾ ਹੈਗਾ ਬੈਨੀਫਿਟ ਰਹਿਣ ਵਾਲਾ ਹੈ ਇਸ ਸਮਾਨ ਨੂੰ ਲੈ ਕੇ ਅਤੇ ਕਿਸ ਤਰੀਕੇ ਨਾਲ ਸਹਾਇਤਾ ਜਿਹੜੀ ਹੈਗੀ ਹੈ ਉਹ ਹੋਵੇਗੀ, ਅ, ਜਿਹੜੀ ਕਿ ਇਸ ਵਕਤ ਅ, ਪੁਲਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਪੁਲਿਸ ਨੂੰ ਵੱਡੀ ਜਿਹੜੀ ਹੈਗੀ ਹੈ ਅ, ਸਹਾਇਤਾ ਮਿਲਣ ਵਾਲੀ ਹੈ। ਇਹਨਾਂ ਇਕਵਿਪਮੈਂਟਸ ਨਾਲ ਹਾਈ ਟੈਕ ਹੁੰਦੀ ਪੁਲਿਸ ਜਿਹੜੀ ਹੈਗੀ ਉਹ ਦਿਖਾਈ ਦੇ ਰਹੀ ਹੈ। ਤਾਂ ਤਮਾਮ ਜਿਹੜੇ ਕਰਮਚਾਰੀ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਕੰਮ ਕਰਨਾ ਹੈ, ਜਿਨ੍ਹਾਂ ਨੂੰ ਇਹ ਇਸ਼ੂ ਹੋਣੇ ਨੇ, ਤਾਂ ਗੱਲਬਾਤ ਕਰ ਲਾਂਗੇ। ਇੱਥੇ ਜਿਹੜੇ ਐਸਐਸਪੀ ਸਾਹਿਬ ਜਿਹੜੇ ਨੇ ਉਹ ਮੌਜੂਦ ਨੇ। ਅ, ਅ, ਮੈਡਮ, ਕਿੰਨਾ ਕੁ ਬੈਨੀਫਿਟ ਜਿਹੜਾ ਰਹਿਣ ਵਾਲਾ ਹੈ ਜਿਹੜਾ ਅੱਜ ਇਕਵਿਪਮੈਂਟਸ ਜਿਹੜੇ ਦਿੱਤੇ ਜਾ
ਜੀ, ਅੱਜ ਵੀਹ ਸੌ ਛੱਬੀ ਚ ਫਰੀਦਕੋਟ ਪੁਲਿਸ ਅ, ਨੂੰ ਇੱਕ ਡਿਜੀਟਲੀ ਹਾਈਟੈਕ ਬਣਾਉਣ ਦਾ ਉਪਰਾਲਾ ਕੀਤਾ ਗਿਆ ਹੈ। ਇਹ 'ਚ ਮੈਂ ਦਿਲੋਂ ਧੰਨਵਾਦ ਕਰਾਂਗੀ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਰ ਦਾ, ਜਿਨ੍ਹਾਂ ਨੇ ਪੁਲਿਸ ਦੀ ਜਿਹੜੀ ਜ਼ਰੂਰਤਾਂ ਹੈਗੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਨੈਕਸਟ ਸਟੈਪ ਚੱਕਦੇ ਹੋਏ ਸਾਰੇ ਹੀ ਥਾਣਿਆਂ ਨੂੰ ਮਲਟੀਪਲ ਕੰਪਿਊਟਰਸ, ਪ੍ਰਿੰਟਰਸ ਔਰ ਲੈਪਟਾਪਸ ਔਰ ਮੋਬਾਈਲ ਫੋਨਸ ਵੀ ਪ੍ਰੋਵਾਈਡ ਕੀਤੇ ਨੇ। ਇਹ ਜਿਹੜਾ ਪੂਰਾ ਸਮਾਨ ਹੈ, ਇਹਦੀ ਅਗਰ ਅਸੀਂ ਕੋਸਟਿੰਗ ਦੇਖੀਏ ਤਾਂ ਇਹ ਮਿਨੀਮਮ ਇੱਕ ਕਰੋੜ ਰੁਪਏ ਦੀ ਇਹਦੀ ਕੋਸਟਿੰਗ ਹੈ, ਜਿਹੜਾ ਡਿਜੀਟਲ ਇੱਕ ਨਵਾਂ ਇਨਫਰਾਸਟ੍ਰਕਚਰ ਸਾਰੇ ਹੀ ਥਾਣੇ ਤੇ ਚੌਕੀਆਂ ਨੂੰ ਪ੍ਰੋਵਾਈਡ ਕੀਤਾ ਗਿਆ।
ਪਿਛਲੇ ਸਾਲ ਗੱਲ ਕੀਤੀ ਜਾਵੇ ਤਾਂ ਸਾਰੇ ਥਾਣੇ ਜਿਹੜੇ ਨੇ ਉਹਨਾਂ ਦਾ ਰੂਪ ਬਦਲਿਆ ਸੀਗਾ, ਉਸ ਲਈ ਬੜੇ ਅਧਿਕਾਰੀਆਂ ਨੂੰ ਤੁਸੀਂ ਅਵਾਰਡਸ ਵੀ ਦਿੱਤੇ ਨੇ, ਬੜਾ ਕੁਝ ਹੋਇਆ। ਤਾਂ ਇਸ ਵਕਤ ਜਿਹੜੀ ਇਹ ਕੋਸ਼ਿਸ਼ ਰਹਿਣ ਵਾਲੀ ਹੈ, ਇਹ ਕਿਸ ਤਰੀਕੇ ਦੀ ਰਹਿਣ ਵਾਲੀ ਹੈ?
ਦੇਖੀਏ, ਇਹਦਾ ਪੂਰਾ ਜਿਹੜਾ ਸ਼੍ਰੇਅ ਹੈ ਉਹ ਸਾਡੇ ਡੀਜੀਪੀ ਸਰ ਨੂੰ ਜਾਂਦਾ ਹੈ ਕਿ ਉਹ ਹਮੇਸ਼ਾ ਹੀ ਇੱਕ ਬਹੁਤ ਹੀ ਪ੍ਰੋਗਰੈਸਿਵ ਪੁਲਿਸਿੰਗ ਵੱਲ ਉਹਨਾਂ ਦਾ ਧਿਆਨ ਰਹਿੰਦਾ ਹੈ ਤੇ ਉਹ ਸਾਨੂੰ ਵੀ ਐਨਕਰੇਜ ਕਰਦੇ ਹੈ ਕਿ ਅਸੀਂ ਨਵੇਂ-ਨਵੇਂ ਕੰਮ ਕਰੀਏ ਤੇ ਪਬਲਿਕ ਨੂੰ ਇੱਕ ਐਫੀਸ਼ੀਐਂਟ ਪਬਲਿਕ ਸਰਵਿਸ ਡਿਲੀਵਰੀ ਦਈਏ। ਤੇ ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਸਾਰੇ ਹੀ ਐਸਐਚਓਜ਼ ਨੂੰ ਨਵੀਆਂ ਗੱਡੀਆਂ ਪ੍ਰੋਵਾਈਡ ਕਰਾਈਆਂ ਸੀਗੀਆਂ, ਸਾਡੇ ਸਾਰੇ ਐਸਪੀਜ਼ ਤੇ ਡੀਐਸਪੀਜ਼ ਨੂੰ ਇੰਨੀ ਵ- ਵ- ਵਧੀਆ ਗੱਡੀਆਂ ਪ੍ਰੋਵਾਈਡ ਕਰਾਈਆਂ ਸੀਗੀਆਂ, ਜਿੰਨਾ ਮੈਨੂੰ ਲੱਗਦਾ ਕਿ ਸ਼ਾਇਦ ਪੂਰੇ ਦੇਸ਼ 'ਚ ਇੱਕ ਨਵੀਂ ਮਿਸਾਲ ਹੈ। ਤੇ ਹੁਣ ਹਰ ਇੱਕ ਥਾਣੇ ਨੂੰ ਤਿੰਨ ਤਿੰਨ ਚਾਰ ਚਾਰ ਕੰਪਿਊਟਰਸ, ਇੱਕ ਲੈਪਟਾਪਸ ਔਰ ਇੱਕ Next generation fingerprint scanners, barcodes provide ਕਰਾਉਣਾ, ਇਹ ਪੰਜਾਬ ਪੁਲਿਸ ਨੂੰ ਹਾਈਟੈਕ ਬਣਾਉਣ ਦੇ ਵੱਲ ਇੱਕ ਬਹੁਤ ਇੱਕ ਮੇਜਰ ਲੀਪ ਹੈ ਔਰ ਇਸ 'ਤੇ ਸਾਡੀ ਜਿਹੜੀ ਇੱਕ ਐਫੀਸ਼ੀਐਂਸੀ ਹੈ ਔਰ ਸਪੀਡ ਆਫ ਪਰਫਾਰਮੈਂਸ ਵੀ ਬਹੁਤ ਇੰਪਰੂਵ ਹੋਊਗੀ ਜੀ।
ਗੱਡੀਆਂ ਦੀ ਗੱਲ ਕੀਤੀ, ਸਵੇਰ ਤਿੰਨ ਵਜੇ ਤੋਂ ਇੱਕ ਟਰੱਕ ਫਸਿਆ ਹੋਇਆ ਸੀਗਾ। ਤੁਹਾਡੇ ਕਰਮਚਾਰੀ ਜਿਹੜੇ ਐਸਐਸਐਫ ਵਾਲੇ ਨੇ ਤਿੰਨ ਵਜੇ ਦੇ ਲੱਗੇ ਹੋਏ ਸੀ। ਅਸੀਂ ਦਸ ਵਜੇ ਦੇ ਕਰੀਬ ਰਿਪੋਰਟ ਕਰਨ ਗਏ ਸੀਗੇ, ਉਦੋਂ ਤੱਕ ਉਹ ਲੋਕ ਲੱਗੇ ਹੋਏ ਸੀਗੇ। ਦੱਸ ਰਹੇ ਪਿੰਡਾਂ ਵਿੱਚੋਂ ਜਾ ਜਾ ਕੇ ਸੰਗਲ ਲੈ ਕੇ ਆਉਣਾ, ਸਾਰਾ ਗੱਡੀ ਤੇ ਕੰਮ ਹੋ ਰਿਹਾ ਸੀਗਾ। ਉਹਨਾਂ ਨੇ ਵੀ ਧੰਨਵਾਦ ਕੀਤਾ ਪਿੰਡ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਤੁਹਾਡਾ ਕਿ ਵੀ ਇੰਨਾ ਵਧੀਆ ਅਰੇਂਜਮੈਂਟ ਕੀਤਾ।
ਦੇਖੀਏ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਮੀਡੀਆ ਵੱਲੋਂ ਜਾਂ ਪਬਲਿਕ ਵੱਲੋਂ ਮੈਨੂੰ ਮੇਰੀ ਜਿਹੜੀ ਮੁਲਾਜ਼ਮ ਨੇ, ਜਿਹੜੇ ਸਾਡੇ ਅੰਡਰ ਕੰਮ ਕਰਦੇ, ਉਹਨਾਂ ਵੱਲ ਉਹਨਾਂ ਦੇ ਬਾਰੇ ਕੁਝ ਚੰਗੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਔਰ ਸਾਡਾ ਹਮੇਸ਼ਾ ਇੱਕ ਇਹੀ ਰਹਿੰਦਾ ਕਿ ਇੱਕ ਪੋਜ਼ੀਟਿਵ ਪਬਲਿਕ ਪਰਸੈਪਸ਼ਨ ਵੱਲ ਅਸੀਂ ਜਾਈਏ। ਤਾਂ ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਾਂਗੀ ਕਿ ਹਰ ਇੱਕ ਪੁਲਿਸ ਮੁਲਾਜ਼ਮ, ਮੈਂ ਹਮੇਸ਼ਾ ਸੇ ਇਹੀ ਕਹਿੰਦੀ ਹਾਂ, ਭਾਵੇਂ ਥਾਣੇ ਦੇ ਲੈਵਲ 'ਤੇ ਹੋ, ਭਾਵੇਂ ਚੌਕੀ ਦੇ ਲੈਵਲ 'ਤੇ ਹੋ, ਐਸਐਸਪੀ ਦਫ਼ਤਰ ਹੋ, ਐਸਪੀ ਦਫ਼ਤਰ ਹੋ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਡੇਲੀ ਇੱਕ ਚੰਗਾ ਕੰਮ ਸਾਡੇ ਵੱਲੋਂ ਹੋ ਜਾਏ। ਤੇ ਇਹ ਜਦੋਂ ਤੁਸੀਂ ਮੈਨੂੰ ਦੱਸ ਰਹੇ ਹੋ, so I'll definitely call these S S F guys ਜੋ ਵੀ ਇਹ ਹੈ ਔਰ ਉਨ ਮੁਲਾਜ਼ਮਾਂ ਨੂੰ ਅਸੀਂ ਪ੍ਰੋਪਰਲੀ ਉਹਨਾਂ ਨੂੰ ਰਿਵਾਰਡਸ ਅਸੀਂ ਦਵਾਵਾਂਗੇ ਜੀ।
Thank you very much. ਤਾਂ ਬਿਲਕੁਲ ਇਸ ਵਕਤ ਸਾਡੇ ਨਾਲ ਐਸਐਸਪੀ ਫਰੀਦਕੋਟ ਮੌਜੂਦ ਸੀਗੇ ਅਤੇ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਬੈਨੀਫਿਟ ਰਹਿਣ ਵਾਲਾ ਹੈ, ਕਿੰਨਾ ਫਾਇਦਾ ਜਿਹੜਾ ਹੈਗਾ ਅ, ਪੁਲਿਸ ਨੂੰ ਹੋਣ ਵਾਲਾ ਹੈ, ਜਿਹੜੀ ਜਿਹੜਾ ਪੁਲਿਸ ਦਾ ਇਸ ਵਕਤ ਡਿਜੀ ਡਿਜੀਟਲਾਈਜੇਸ਼ਨ ਹੋ ਰਿਹਾ ਹੈ, ਉਸ ਨੂੰ ਲੈ ਕੇ ਅ, ਕਰੀਬ ਇੱਕ ਕਰੋੜ ਦਾ ਸਾਮਾਨ ਜਿਹੜਾ ਹੈਗਾ ਫਰੀਦਕੋਟ ਦੇ ਵੱਖ-ਵੱਖ ਥਾਣਿਆਂ ਨੂੰ ਅੱਜ ਇਸ਼ੂ ਕੀਤਾ ਜਾ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV.